ਸਿੰਘ ਸਾਹਿਬਾਨਾ ਨਾਲ ਜਿਹੜਾ ਮਤਲਬ ਸ਼੍ਰੋਮਣੀ ਕਮੇਟੀ ਦਾ ਇਸ ਵੇਲੇ ਜਿਹੜਾ ਵਿਗੜਿਆ ਹੋਇਆ ਨਜ਼ਰ ਆ ਰਿਹਾ ਜਿੱਥੇ ਗਿਆਨੀ ਹਰਪ੍ਰੀਤ ਸਿੰਘ ਦੀ ਮੈਦਾਨ ਵਿੱਚ ਨੇ ਉੱਥੇ ਸ਼੍ਰੋਮਣੀ ਕਮੇਟੀ ਵੱਲੋਂ ਵੀ ਇੱਕ ਪ੍ਰੈਸ ਕਾਨਫਰੰਸ ਕਰਕੇ ਵੱਡੇ ਫੈਸਲੇ ਜਿਹੜੇ ਨੇ ਉਹ ਪ੍ਰੈਸ ਕਾਨਫਰੰਸ ਵਿੱਚ ਦੱਸੇ ਗਏ ਨੇ ਅਤੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਧਾਨ ਸੀਗੇ ਉਹਨਾਂ ਦਾ ਵੀ ਜਿਹੜਾ ਸਿਫਾਰਾਨਾ ਨਾਮ ਮਨਜ਼ੂਰ ਕਰਨ ਦੀ ਗੱਲ ਕੀਤੀ ਗਈ ਆ ਆਓ ਅੱਜ ਤੁਹਾਨੂੰ ਸ਼੍ਰੋਮਣੀ ਕਮੇਟੀ ਵੱਲੋਂ ਕੀਤੀ ਪ੍ਰੈਸ ਕਾਨਫਰੰਸ ਦੇਖਣ ਜਾ ਰਹੇ ਹਾਂ ਕਮੇਟੀ ਦੀ ਜਿਹੜੀ ਸਾਰੇ ਮੈਂਬਰਾਂ ਉਹਦੇ ਜ਼ਾਰ ਸਭਾ ਦੇ ਜੀ ਅੱਜ ਹੋਈ ਹੈ ਇਸ ਵਿੱਚ ਇੱਕ ਮਤੇ ਪਾਸ ਕੀਤੇ ਗਏ ਉਹ ਮੈਂ ਦੱਸਾਂਗਾ ਉਹਦੇ ਤੋਂ ਬਾਅਦ ਜਿਹੜਾ ਐਕਟ ਦੀ ਗੱਲ ਦੋਧਿਆ ਰਗੂਜੀ ਸਿੰਘ ਜੀ ਬਲਸਾ ਸਾਡੇ ਸੀਨੀਅਰ ਮੀਤ ਪ੍ਰਧਾਨ ਜੋ ਛੋਮੀ ਕਮੇਟੀ ਦੇ ਉਹ ਦੱਸਣਗੇ ਮਤਾ ਹੈਗਾ ਕਿ ਅੱਜ ਦੀ ਅੰਤਰਕ ਕਮੇਟੀ ਦੀ ਮੀਟਿੰਗ ਵਿੱਚ ਮਾਨਯੋਗ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਬਣੋ ਪਿਛਲੇ ਦਿਨੀ ਦਿੱਤੇ ਥੀਬੇ ਬੁੱਕ ਪਰ ਦੀਰਗ ਵਿਚਾਰ ਪ੍ਰੰਤ ਪ੍ਰਵਾਨ ਹੋਇਆ ਕਿ ਮਾਨਯੋਗ ਪ੍ਰਦਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਠਨ ਹਾਲਾਤਾਂ ਵਿੱਚ ਸ਼ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਦੀ ਸੱਚਜੀ ਅਗਵਾਈ ਕੀਤੀ ਹੈ। ਉਹਨਾਂ ਦੀ ਅਗਵਾਈ ਵਿੱਚ ਸੰਸਥਾ ਵੱਲੋਂ ਤਰੱਕੀਆਂ ਦੀਆਂ ਪਲੰਘਾਂ ਜਿਹੜੀਆਂ ਪੁੱਟੀਆਂ ਗਈਆਂ। ਉਹਨਾਂ ਵੱਲੋਂ ਕੀਤੀ ਗਈਆਂ ਛਵਾਵਾਂ ਦੀ ਭਰਪੂਰ ਸਲੰਘਾ ਕਰਦੇ ਹਾਂ। ਮਹਿਸੂਸ ਕੀਤਾ ਜਾਂਦਾ ਹੈ ਕਿ ਜਿਹੜਾ ਕਾਰਨਾ ਕਰਕੇ ਪ੍ਰਦਾਨ ਸਾਹਿਬ ਨੇ ਨੈਤਿਕ ਜ਼ਿੰਮੇਵਾਰੀ ਲੈਂਦੀ ਹੈ। ਅੱਪੀਵਾ ਦਿੱਤਾ ਹੈ ਇਹ ਪ੍ਰਬੰਧਕੀ ਅਧਿਕਾਰਾਂ ਦਾ ਮਾਮਲਾ ਹੈ ਕਿਉਂਕਿ ਸਿੰਘ ਸਵਾਨ ਸਮੇਤ ਕਿਸੇ ਵੀ ਕਰਮਚਾਰੀ ਜਾਂ ਅਧਿਕਾਰੀ ਦੀ ਜਾਂਚ ਬਰਤਾਲ ਪ੍ਰੰਤ ਫੈਸਲਾ ਲੈਣ ਦਾ ਅਧਿਕਾਰ ਸ਼ਿਉਮੀ ਗੁਰਦਵਾਰਾ ਬੰਦਰ ਕਮੇਟੀ ਦੀ ਅੰਤਰ ਕਮੇਟੀ ਨੂੰ ਹੈ ਇਸ ਲਈ ਸਿੰਘ ਸਵਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾਮੁਕਤ ਕਰਨ ਦਾ ਫੈਸਲਾ ਇਕੱਲੇ ਪ੍ਰਧਾਨ ਸਾਹਿਬ ਵੱਲੋਂ ਨਹੀਂ ਬਲਕਿ ਸਮੁੱਚੀ ਅੰਤਰ ਕਮੇਟੀ ਵੱਲੋਂ ਕੀਤਾ ਗਿਆ ਹੈ ਅੱਜ ਦੀ ਇਕਤਤਾ ਮਾਨ ਜੋ ਪ੍ਰਦਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਦਿੱਤੇ ਈਤੀਪੇ ਉੱਪਰ ਤੇਰੇ ਵਿਚਾਰ ਕਰਨ ਲਈ ਪੈਂਡਿੰਗ ਕਰਦੇ ਆ ਪੈਂਡਿੰਗ ਜਿਹੜਾ ਈਤੀਪਾ ਕਰਦੇ ਆ ਉਹਨਾਂ ਨੂੰ ਮੋੜ ਸੁਵਾਮਾ ਸੰਭਾਲਣ ਲਈ ਆਪਣੇ ਫੈਸਲੇ ਤੇ ਪੁਨਰ ਵਿਚਾਰ ਕਰਨ ਲਈ ਇੱਕ ਬਹੁਤ ਜਿਹੜਾ ਜਿਹੜੇ ਮੈਂਬਰ ਸਾਰੇ ਅੰਤਰ ਕਮੇਟੀ ਦੇ ਆ ਸਾਰੇ ਤੇ ਬਲਦੇਵ ਸਿੰਘ ਜੀ ਕਲਿਆਣ ਯੂਨੀਅਨ ਮੀਤ ਪ੍ਰਦਾਨ ਬੀਬੀ ਹਰਜਿੰਦਰ ਕੌਰ ਜੀ ਸਰਜੀਤ ਸਿੰਘ ਤੁਗਲਵਾਲਾ ਬਲਦੇਵ ਸਿੰਘ ਕਿਆਮਪੁਰੀ ਤੇ ਸੁਖ ਹਰਪ੍ਰੀਤ ਸਿੰਘ ਰੋਡੇ ਤੇ ਹੋਰ ਵੀ ਜਿਹੜੇ ਸਾਡੇ ਅੰਦਰ ਕਮੇਟੀ ਦੇ ਮੈਂਬਰ ਆ ਉਹ ਵੀ ਜਾ ਸਕਦੇ ਆ ਉਹ ਜਾ ਸਕਦੇ ਆ ਇਹ ਡੈਪੂਟੇਸ਼ਨ ਜਿਹੜਾ ਜਾ ਕੇ ਉਹਨਾਂ ਨੂੰ ਮਿਲੇਗਾ ਕਮੇਟੀ ਮਿਲੇਗੀ ਤੇ ਅੱਗੇ ਜਿਹੜੀ ਮੈਂ ਬੇਨਤੀ ਕਰਨੀ ਹੈ ਕਿਉਂਕਿ 1925 ਦਾ ਜਿਹੜਾ ਐਕਟ ਆ ਉਹਦੇ ਤਹਿਤ ਹੀ ਸਾਰੇ ਫੈਸਲੇ ਲਏ ਜਾਂਦੇ ਆ ਉਹਦੇ ਬਾਰੇ ਸਾਰੇ ਸਾਰੇ ਵਿਚਾਰ ਜਿਹੜੇ ਸਦਾ ਰਗੂਜੀਤ ਸਿੰਘ ਜੀ ਦੇਖ ਜਿਹੜੇ ਆ ਉਹ ਆਪ ਜੀ ਨਾਲ ਸਾਂਝੇ ਕਰਨਗੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਸਿੱਖਾਂ ਦੇ ਸਰਵੋਤਮ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਸਾਰਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਹੋਰ ਜਿਹੜੇ ਸਕੂਲ ਔਰ ਕਾਲਜ ਨੇ ਉਹ ਸਭ ਚਲਾਉਂਦੇ ਆਂ ਇਹ ਮੈਂ ਤੁਹਾਨੂੰ ਪੜ ਦੇਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੁਰਬਾਨੀਆਂ ਅਤੇ ਲੰਬੇ ਸੰਘਰਸ਼ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਉੱਪਰ ਹੋਂਦ ਵਿੱਚ आए ਅਤੇ ਆਪਣੇ ਜਨਮ ਤੋਂ ਲੈ ਕੇ ਹੁਣ ਤੱਕ ਇਸ ਮਹਾਨ ਸੰਸਥਾ ਨੇ 105 ਸਾਲ ਦੇ ਕਰੀਬ ਸਿੱਖ ਗੁਰੂ ਧਾਮਾਂ ਦੀ ਸੇਵਾ ਸੰਭਾਲ ਸਿੱਖ ਸੰਸਥਾਵਾਂ ਦੀ ਦੇਖ ਰੇਖ ਅਤੇ ਗੁਰਮਤਿ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਸੰਗਤਾਂ ਦੇ ਸਹਿਯੋਗ ਨਾਲ ਯੋਗਦਾਨ ਪਾਇਆ ਹੈ ਸਿੱਖ ਗੁਰਦੁਆਰਾ ਐਕਟ 1925 ਤ ਤੱਕ ਚੱਲ ਰਹੇ ਇਸ ਸੰਸਥਾ ਦੀ ਬਨਨ ਵਿੱਚ ਜਿੱਥੇ ਅੱਜ ਦੇ ਸਮੇਂ 170 ਮੈਂਬਰ ਪੰਜਾਬ ਹਰਿਆਣਾ ਹਿਮਾਚਲ ਪ੍ਰਦੇਸ਼ ਅਤੇ ਚੰਡੀਗੜ੍ਹ ਤੇ ਚੁਣ ਕੇ ਆਉਂਦੇ ਹਨ ਉਥੇ 15 ਮੈਂਬਰ ਸਾਰੇ ਭਾਰਤ ਭਾਰਤ ਵਿੱਚੋਂ ਕੋਰਟ ਹੋ ਕੇ ਅਤੇ ਤਖਤਾਂ ਦੇ ਜਥੇਦਾਰ ਸਹਿਬਾਨ ਵੀ ਆਪਣੇ ਰੁਤਬੇ ਕਰਕੇ ਸਿੱਖ ਸੰਸਥਾਵਾ ਦੇ ਐਕਸ ਅਫੀਸ਼ਲ ਮੈਂਬਰ بنائے ਜਾਂਦੇ ਹਨ ਸਾਰੇ ਦੇਸ਼ ਵਿੱਚ ਮੈਂਬਰ ਕੋਰਟ ਕਰਕੇ ਇਸ ਸੰਸਥਾ ਦੇ ਕੋਮੀ ਪੱਦਰ ਹੁਣ ਤੱਕ ਪ੍ਰਮਾਨ ਹੈ ਅਤੇ ਪੰਜ ਤਖਤਾਂ ਦੇ ਜਥੇਦਾਰ ਸਹਿਬਾਨਾਂ ਦੀ ਸ਼ਮੂਲੀਅਤ ਇਸ ਮਹਾਨ ਸੰਸਥਾ ਨੂੰ ਦੁਨੀਆ ਪਰਵ੍ਰਿਤ ਸਿੱਖਾਂ ਦੀ ਕੇਂਦਰੀ ਅਤੇ ਨਮਾਇਦਾ ਜਥੇਬੰਦੀ ਹੋਣ ਦਾ ਮਾਨ ਪ੍ਰਾਪਤ ਕਰਦੀ ਹੈ ਇਸ ਸੰਸਥਾ ਦਾ ਇੱਕ ਮਲਖਣ ਪਹਿਲੂ ਹੈ ਕਿ ਤਖਤਾਂ ਦੇ ਜਥੇਦਾਰ ਸਹਿਬਾਨਾਂ ਨੂੰ ਐਕਸ ਆਫਿਸ ਮੈਂਬਰ ਲਿਆ ਜਾਂਦਾ ਹੈ ਪਰ ਸਿੱਖਾਂ ਦੀ ਪਾਰਲੀਮੈਂਟ ਵਿੱਚ ਉਹਨਾਂ ਨੂੰ ਸਾਂਝੇ ਅਤੇ ਟੜੇਬੰਦੀ ਤੋਂ ਉੱਪਰ ਰੱਖਣ ਲਈ VOTING ਪ੍ਰਕਿਰਿਆ ਤੋਂ ਬਾਹਰ ਰੱਖਿਆ ਜਾਂਦਾ ਹੈ ਇਤਿਹਾਸ ਵਿੱਚ ਗੱਲ ਦਾ ਇਸ ਗੱਲ ਦਾ ਗਵਾਹ ਹੈ ਕਿ ਮਿਸਲਾ ਦੇ ਸਮੇਂ ਵੀ ਵਕ ਵਕ ਮਿਸਲਾਂ ਅਕਾਲ ਤਖਤ ਸਾਹਿਬ ਤੇ ਬੈਠ ਕੇ ਆਪਣੇ ਵਖੇਰਵੇਂ ਦੂਰ ਕਰਦੇ ਹਨ ਪਰ ਸਮੇਂ ਦੇ ਜਥੇਦਾਰ ਸਹਿਬਾਨ ਨੇ ਕਦੀ ਵੀ ਟੜਾ ਬਣਾ ਕੇ ਕਿਸੇ ਵੀ ਤਰ ਦਾ ਪੱਖ ਨਹੀਂ ਪੂਰਿਆ ਇਸ ਕਰਕੇ ਜਥੇਦਾਰ ਸਹਿਬਾਨ ਨਿਰ ਵਿਵਾਦ ਅਤੇ ਸਰਵ ਪ੍ਰਮਾਨਿਤ ਬਣ ਸਕਣ ਅੱਜ ਦੀ ਇਹ ਸੋਚ ਤੇ ਪੈਰਾ ਦੇਣ ਦੀ ਵੱਡੀ ਲੋੜ ਹੈ ਇਸ ਸੰਸਥਾ ਨੂੰ ਸਿੱਖ ਗੁਰਦੁਆਰਾ ਐਕਟ 1925 ਵਿੱਚ ਜਿੱਥੇ ਸਾਰੇ ਕਾਨੂੰਨੀ ਵਿੱਤੀ ਪ੍ਰਸਨਾਲਿਕ ਔਰ ਸਵਿਧਾਨਿਕ ਅਧਿਕਾਰ ਦਿੱਤੇ ਗਏ ਹਨ ਉੱਥੇ ਸਾਰੇ ਅਧਿਕਾਰ ਕਰਮਚਾਰੀ ਅਤੇ ਬਾਕੀ ਲੋਡਿੰਗ ਦੇ ਸਟਾਫ ਪ੍ਰਤੀਕਰਨ ਤਨਖਾਹ ਨਿਯਤ ਕਰਨ ਅਤੇ ਸੇਵਾ ਰੂਲ ਬਣਾਉਣ ਦੀ ਅਹਿਮ ਅਧਿਕਾਰ ਵੀ ਦਿੱਤੇ ਗਏ ਹਨ ਇਸ ਦੇ ਨਾਲ ਹੀ ਅਨਗੈਲੀ ਕਰਨ ਜਾਂ ਕੋਈ ਵੀ ਗਲਤੀ ਗੁਨਾਹ ਕਰਨ ਤੇ ਅਨੁਸ਼ਾਸਨ ਕਾਰਵਾਈ ਕਰਨ ਦੇ ਪੂਰੇ ਅਧਿਕਾਰ ਦਿੱਤੇ ਹਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਸ ਗੱਲ ਦਾ ਮਾਨ ਹੈ ਕਿ ਸਤਿਗੰਦ ਸ੍ਰੀ ਹਰਮੰਦਰ ਸਾਹਿਬ ਵਰਗੇ ਪਾਵਨ ਅਸਥਾਨ ਤੇ ਹੈੱਡ ਗ੍ਰੰਥੀ ਗ੍ਰੰਥੀ ਅਤੇ ਪੰਜਾਬ ਦੇ ਤਿੰਨਾ ਤਖਤਾਂ ਸਾਬਾਨਾ ਦੇ ਜ਼ਥੇਦਾਰ ਨਿਯੁਕਤ ਕਰਨ ਅਤੇ ਸੇਵਾ ਮੁਕਤ ਕਰਨ ਦਾ ਫੈਸਲਾ ਵੀ ਐਮ ਜ਼ਿੰਮੇਵਾਰੀ ਵੀ ਸਿੱਖ ਸੰਸਥਾ ਵੱਲੋਂ ਬਖਸ਼ੀ ਸ਼ਕਤੀ ਸਦਕਾ ਗੁਰਦੁਆਰਾ ਐਕਟ ਰਾਈ ਐਸਜੀਪੀਸੀ ਨੂੰ ਸੌਂਪੀ ਹੈ। ਇਹ ਤਾਂ ਠੀਕ ਹੈ। ਲੋਡ ਨਹੀਂ ਆਈ। ਠੀਕ ਹੈ। 1.3 ਹੋ ਗਿਆ ਜੀ 1925 ਦਾ ਜਿਹੜਾ ਐਕਟ ਹੈਗਾ ਇਹਦੇ ਵਿੱਚ ਸਾਰੀ ਜਿਹੜੀ ਅੰਤਰੀਂ ਕਮੇਟੀ ਹੈ ਉਹਨੂੰ ਪੂਰਨ ਅਧਿਕਾਰ ਹੈ ਕਿ ਉਹ ਕੋਈ ਵੀ ਕਰਮਚਾਰੀ ਜਾਂ ਕੋਈ ਵੀ ਜਟੇ ਸਿੰਘ ਸਾਹਿਬਾਨ ਨੇ ਉਹਨਾਂ ਨੂੰ ਲਾ ਸਕਦੇ ਆ ਹਟਾ ਸਕਦੇ ਆ ਇਹਦੇ ਵਿੱਚ ਬੜਾ ਕਲੀਅਰ ਹੈਗਾ ਐਕਟ 'ਚ ਜਿਹੜਾ ਹੈਗਾ ਇਹਦੇ ਵਿੱਚ ਲਿਖਿਆ ਹੋਇਆ ਹੋਰ ਕੁਝ ਹੈ ਜੀ ਤੁਹਾਡਾ ਬਾਕੀ ਅਸੀਂ ਤੁਹਾਨੂੰ ਪ੍ਰੈਸ ਨੋਟ ਦੇ ਦਾਂਗੇ ਉਹ ਤੁਹਾਨੂੰ ਅਸੀਂ ਸਾਰਾ ਜਿਹੜਾ ਹੁਣ ਕਾਮੀ ਸਾਹਿਬ ਦਾ ਅਕੀਫਾ ਪੈਂਡਿੰਗ ਕੀਤਾ ਗਿਆ ਇਹਦੀ ਦੇਰ ਦੇ ਦਰਮਿਆਨ ਸੇਵਾਵਾਂ ਕੌਣ ਨਿਭਾਏਗਾ ਪ੍ਰਧਾਨ ਸਾਹਿਬ ਦੀ ਕੋਈ ਗੱਲ ਨਹੀਂ ਉਹਨਾਂ ਨੂੰ ਆਹ ਤੁਸੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਛੇਤੀ ਹੀ ਫਿਰ ਦੋ ਤਿੰਨ ਦਿਨ ਦੇ ਵਿੱਚ ਮੀਟਿੰਗ ਕਰਾਂਗੇ ਜਿਹਦੇ ਵਿੱਚ ਫੈਸਲਾ ਕੀਤਾ ਜਾਏਗਾ ਕਿਉਂਕਿ ਸੌਮਨੀ ਕਮੇਟੀ ਵੱਡਾ ਆਧਾਰਾ ਤੇ ਉਹਦੇ ਵਿੱਚ ਵੱਡੀਆਂ ਸਵਾਲਾਂ ਵੱਡੇ ਕਿਉਂਕਿ ਕੋਈ ਵੀ ਮਸਲਾ ਆ ਸਕਦਾ ਜਿਹਦੇ ਪ੍ਰਧਾਨ ਦੇ ਸਹਿਮਤ ਤੋਂ ਬਗੈਰ ਜਿਹੜਾ ਉਹ ਮਸਲਾ ਹੱਲ ਨਹੀਂ ਹੋ ਸਕਦਾ ਚੋਂ ਉਹਦੇ ਲਈ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਹੀ ਅਧਿਕਾਰ ਦੇ ਦਾਂਗੇ ਸੰਗਠਿਤ ਕਰਨ ਦੇ ਵੀ ਇੱਕ ਆਸ ਸੈਟ ਸੰਚੇ ਜਿਹੜੇ ਪ੍ਰਧਾਨ ਦੇ ਜਰੀਏ ਜਿਹੜੇ ਮਤਲਬ ਹੋਣਗੇ ਉਹਦੇ ਤਹਿਤ ਅਸੀਂ ਜਿਹੜਾ ਦੋ ਤਿੰਨ ਦਿਨ ਦੇ ਵਿੱਚ ਮੀਟਿੰਗ ਜਿਹੜੀ ਹੈ ਉਹ ਹੋ ਜਾਏਗੀ ਸਾਵੀਰਾ ਨੂੰ ਕਿੰਨਾ ਸਮਾਂ ਦਿੱਤਾ ਗਿਆ ਜੀ 15 ਚਾਰ ਵਾਸਤੇ ਸਾਨੂੰ ਮਿਥਾਉ ਨੂੰ ਸਮਾਂ ਨਹੀਂ ਦਿੱਤਾ ਗਿਆ ਅਜੇ ਸਾਡੀ ਜਿਹੜੀ ਕਮੇਟੀ ਐ ਜਿਹੜੀ ਪੰਜਵੇਂ ਬ੍ਰਿਕ ਕਮੇਟੀ ਬਣਾਈ ਗਈ ਆ ਉਹ ਕਮੇਟੀ ਜਿਹੜੀ ਐ ਜਾਏਗੀ ਧੰਮੀ ਸਾਹਿਬ ਕੋਲ ਉਹਨਾਂ ਨੂੰ ਬੇਨਤੀ ਕਰੇ ਗੁਈ ਕਿਉਂਕਿ ਉਹਨਾਂ ਦੀਆਂ ਵੱਡੀਆਂ ਸਵਾਵਾਂ ਉਹਨਾਂ ਨੇ ਸੋਣੀ ਕਮੇਟੀ ਨੂੰ 4 ਸਾਲ ਦਿੱਤੀਆਂ ਤੇ ਵੱਡੇ ਵੱਡੇ ਮਸਲੇ ਹੱਲ ਕਰਾਏ ਆ ਤੇ ਵੱਡਾ ਵੱਡਾ ਪ੍ਰਚਾਰ ਜਿਹੜਾ ਧਰਮ ਦਾ ਪ੍ਰਚਾਰ ਐਜੂਕੇਸ਼ਨ ਔਰ ਹੈਲਥ ਦੇ ਤੌਰ ਤੇ ਵੱਡੀਆਂ ਸਵਾਵਾਂ ਉਹਨਾਂ ਨੇ ਦਿੱਤੀਆਂ ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਜਾ ਕੇ ਵੀ ਤੁਸੀਂ ਇਹ ਸਵਾਵਾਂ ਮੁੜ ਕੇ ਜਿਹੜੀ ਐ ਜਾਰੀ ਰੱਖੋ ਤਾਂ ਕਿ ਕੌਮ ਦਾ ਪੰਥ ਦਾ ਜਿਹੜਾ ਭੱਲਾ ਹੋਵੇ ਕੋਲੋਂ ਸਾਹਿਬ ਤੁਸੀਂ ਕਿਹਾ ਕਿ ਜਿਹੜੀ ਫੈਸਲਾ ਹੋਇਆ ਗਿਆਨੀ ਹਰਪ ਸਿੰਘ ਨੂੰ ਲੈ ਕੇ ਉਹ ਸਾਰੀ ਅੰਦਰੂਨੀ ਕਮੇਟੀ ਦਾ ਸਮੂੱਚਾ ਫੈਸਲਾ ਸੀ ਪਰ ਪ੍ਰਧਾਨ ਸਾਹਿਬ ਨੂੰ ਕਿਉਂ ਇਹਨਾ ਆਪਣੇ ਸਿਰ ਦੇ ਉੱਤੇ ਸਾਰਾ ਕੁਝ ਲੈ ਲੈਂਦੇ ਏ ਦੇਖੋ ਪ੍ਰਧਾਨ ਜੀ ਜਿਹੜੇ ਹੈ ਨਾ ਦੂਜੇ ਪ੍ਰਧਾਨ ਜੀ ਮੁਖੀ ਹੁੰਦੇ ਹੈ ਮੁਖੀ ਜਿਹੜਾ ਜਰਨੈਲ ਹੋਵੇ ਜਰਨੈਲ ਆਪਣੇ ਸਿਰ ਤੇ ਜ਼ਿੰਮੇਵਾਰੀ ਲੈਂਦਾ ਹੈ ਪਰ ਜਿਹੜਾ ਫੈਸਲਾ ਅੱਜ ਵੀ ਅਸੀਂ ਕਹਿੰਨੇ ਆ ਪ੍ਰੈਸ ਨੋਟ ਵੀ ਕਹਿੰਨੇ ਆ ਕਿ ਜਿਤਨੀ ਅੰਤਰ ਕਮੇਟੀ ਆ ਹਰ ਇੱਕ ਦੇ ਵਿਚਾਰ ਹਰ ਇੱਕ ਦਾ ਸਲਾਹ ਕਰਕੇ ਇਕੱਲੇ ਇਕੱਲੇ ਦੇ ਵਿਚਾਰ ਲੈ ਕੇ ਪਧਾਰ ਜੀ ਨੇ ਡੇਢ ਦੋ ਘੰਟੇ ਲਾ ਕੇ ਜਿਹੜਾ ਉਹ ਫੈਸਲਾ ਲਿਆ ਜੀ ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਦੱਸਿਆ ਗਿਆ ਆ ਡੇ ਬਖਸ਼ਾ ਬਲੋਂ ਕਿ 1925 ਦੇ ਐਕਟ ਵਿੱਚ ਜਿਤਨੇ ਵੀ ਸੋਨੀ ਕਮੇਟੀ ਦੇ ਦਿੱਤੀ ਅਧਿਕਾਰਿਆ ਕਾਨੂੰਨੀ ਅਧਿਕਾਰਿਆ ਉਹ ਤੇ ਸਰਪਚਾਰ ਪੰਜਾਬ ਦੀ ਮਹਮਿਆ ਇਹ ਸਾਡੇ ਅਧਿਕਾਰ ਜਿਹੜੇ ਆ ਉਹ ਐਸਜੀਪੀਸੀ ਕੋਲ ਆ ਤੇ ਜਿੰਨੇ ਵੀ ਗ੍ਰਾਂਤੀ ਸੰਗਿਆ ਜਾਂ ਜਿੰਨੇ ਵੀ ਸਰਵਸ ਰੂਲ ਜਿੰਨਾ ਵੀ 22000 ਆਪਣਾ ਮੁਲਾਜ਼ਮ ਹੈਗਾ ਉਹਦੇ ਵਿੱਚ ਅੱਗੇ ਸਤਕਾਰਯੋਗ ਸਾਡੇ ਸਦਗਨ ਜੀ ਦੇ ਦਰਵਾਜ਼ੇ ਤੇ ਗ੍ਰਾਂਤੀ ਸਵਾਨ ਇਥੋਂ ਤੱਕ ਕਿ ਤਿੰਨ ਤਰਤਾਂ ਦੇ ਜefe ਦਾ ਸਵਾਨ ਵੀ ਜਿਹੜਾ ਉਹ ਸ਼੍ਰੋਣੀ ਕਮੇਟੀ ਦੇ ਅਧਿਕਾਰ ਕਿਤਰੇ ਆ ਉਹ ਹੀ ਲਾਉਂਦੇ ਆ ਉਹ ਹੀ ਸਵਾਨਾ ਦਿੰਦੇ ਆ ਤੇ ਜਦੋਂ ਕੋਈ ਵੀ ਹੁੰਤਾ ਨਹੀਂ ਆਉਂਦੀ ਹੈ ਕਿਤੇ ਵੀ ਕੋਈ ਰਬਟ ਆਉਂਦੀ ਹੈ ਤੋ ਇਹ ਸਵਾਮਾ ਵੀ ਜਿਹੜੀ ਆ ਉਹ ਐਸਜੀਪੀਸੀ ਦੀ ਅੰਤਰ ਕਮੇਟੀ ਲੈਂਦੀ ਬਾਤ। ਕੋਈ ਵੀ ਸੰਗੀ ਸਰਵਾਲ ਆਪਣੇ ਡਰੈਸ ਕੋਡ ਦੇ ਵਿੱਚ ਰਹਿੰਦੇ ਨੇ ਕੋਈ ਕੋਟ ਪੈਂਟ ਨਹੀਂ ਪਾ ਸਕਦੇ ਜਿਹਾ ਹੋ ਜਾਣੇ। ਕੀ ਇਹੋ ਜਿਹਾ ਅਲੀਗੇਸ਼ਨ ਲੱਗਣੇ ਉਹਨਾਂ ਤੋਂ ਤੇ ਇਹ ਚਾਜ ਹੁੰਦੇ। ਦੇਖੋ ਕਿ ਮੈਂ ਤੁਹਾਨੂੰ ਬੇਨਤੀ ਕਰਦਿਆਂ ਜਿਨੇ ਡਰੈਸ ਧਾਰਮਿਕ ਰੱਖਣੀ ਹੈ ਜਿਨੇ ਧਰਮ ਤੇ ਪਹਿਰਾ ਦੇਣਾ ਹੈ ਜਿਹਨੇ ਪੰਜ ਸਿਕਹੂਨ ਦੀ ਗੱਲ ਕਰਨੀ ਆ ਉਹਦੇ ਤੇ ਪਹਿਰਾਵਾ ਜਿਹੜਾ ਹੈ ਨਾ ਜਿੱਦਾਂ ਦਾ ਪਾਉਂਦਾ ਤੁਹਾਨੂੰ ਪਹਿਰਾ ਉਹਦੀਆਂ ਭਟੀਆਂ ਜ਼ਿੰਮੇਵਾਰੀਆਂ ਬਣ ਜਾਣੀਆਂ ਤੇ ਜੇ ਉਹਦਾ ਜੁਗੀਆਂ ਵਾਰੀਆਂ ਦੇ ਵਿੱਚ ਵੀ ਕਿਤੇ ਕਾਣ ਹੋਵੇ ਦਿਰਾਵਨਸੂਸ ਹੋਵੇ ਤਾਂ ਫਿਰ ਨਿਗਰਾਨ ਜਿਹੜੇ ਆ ਉਹ ਐਜੀਪੀ ਸੀ ਆ ਉਹਨੇ ਫਿਰ ਫੈਸਲਾ ਲੈਣਾ ਹੁੰਦਾ ਸਾਬ ਧਾਮੀ ਸਾਹਿਬ ਜਿਹੜਾ ਹਸਤੀਫਾ ਦਿੱਤਾ ਉਹਨੂੰ ਉਹਨਾਂ ਨੇ ਬਰੀਕ ਕਾਰਨ ਦੱਸਿਆ ਕਿ ਹੱਦ ਜਿਹੜਾ ਜਾਨੀ ਹੱਥ ਪ੍ਰਿੰਸਪਲ ਫਾਰ ਕਰਨ ਤੇ ਜਿਹੜਾ ਵਿਦੇਸ਼ੀ ਸਾਹਿਬ ਨੇ ਪੋਸਟ ਪਾਈ ਸੀ ਇਹਦੇ ਲੋਕਾਂ ਦੇ ਹਸਤੀਫੇ ਦੇ ਵਿੱਚ ਕੋਈ ਹੋਰ ਕਾਰਨ ਵੀ ਦੱਸਿਆ ਕੋਈ ਤਵਾਲ ਸੀ ਉਹਨਾਂ ਦੇ ਉੱਤੇ ਅੱਸੀ ਹੁਣੇ ਹੀ 5-6 ਮਿੰਟੇ ਜੈਦਰ ਸਾਹਿਬ ਨੂੰ ਮਿਲਣ ਜਾ ਰਹੇ ਆ ਕਿਉਂਕਿ ਅਧਿਕਾਰ ਖੇਤਰ ਜਿਹੜੇ ਆ ਨਾ 1925 ਦੇ ਤਹਿਤ ਜਿਹੜੇ ਵੀ ਅਧਿਕਾਰ ਦੇ ਉੱਪਰ ਡਿਸਕਸ਼ਨ ਕਰਨ ਜਾ ਰਹੇ ਆ ਵੀ ਆ ਅਧਿਕਾਰ ਖੇਤਰ ਜਿਹੜੇ ਆ ਜਹੇਦਾਰ ਕਲਪਤ ਸਾਹਿਬ ਦੇ ਆ ਤੇ ਆ ਅਧਿਕਾਰ ਖੇਤਰ ਜਿਹੜੇ ਆ ਐਜਪੀਸੀ ਦੇ ਜਹੇਦਾਰ ਸਾਹਿਬ ਨੂੰ ਕਹੋਗੇ ਕਿ ਜਹੇਦਾਰ ਸਾਹਿਬ ਨੂੰ ਜਾਣਦੇ ਹੁੰਦੇ ਸੀ ਅਧਿਕਾਰ ਖੇਤਰ ਦੇ ਹਾਂਜੀ ਜਹੇਦਾਰ ਸਾਹਿਬ ਨੂੰ ਉਹਨਾਂ ਦੇ ਅਧਿਕਾਰ ਵੀ ਜਾਣਦੇ ਹੁੰਦੇ ਸੀ ਜਿਹੜਾ ਦੇਖੋ ਇਹਦੇ ਲਈ ਅਸੀਂ ਨਹੀਂ ਕੋਈ ਕਹਿੰਦੇ ਸਾਡੀ ਸੁਪਰੀਮ ਅਥਾਰਟੀ ਆ ਜਹੇਦਾਰ ਤੇ ਕਿਤੇ ਵੀ ਕੋਈ ਨਾ ਕੋਈ ਕਿਤੇ ਬੰਦਾ ਮੈਂ ਬੋਲਦਾ ਪਿਆ ਮੇਰੇ ਵੀ ਕੋਈ ਭੁੱਲ ਹੋ ਸਕਦੀ ਹੈ ਗਲਤੀ ਹੋ ਸਕਦੀ ਹੈ ਪਰ ਜਹੇਦਾਰ ਨੂੰ ਅਸੀਂ ਸਰਉੱਚ ਮੰਨਦੇ ਆ ਜਹੇਦਾਰ ਦੇ ਜੋ ਫੈਸਲੇ ਆ ਉਸ ਫੈਸਲੇ ਤੇ ਅਸੀਂ ਦਰੜੇ ਆ ਤੇ ਇਹ ਆ ਬੇਨਤੀ ਕਰਨ ਵਿਚਾਰਾ ਹੁੰਦੀਆਂ ਵਿਚਾਰਾ ਕਰਨ ਜਾਣਾ ਪੈਂਦਾ ਕੋਈ ਹੱਦ ਦਾਇਰਾ ਜੇ ਸੋਨੀ ਕਮੇਟੀ ਨੂੰ ਚਲਾਉਣਾ ਅਕਲ ਤੱਕ ਦੇ ਸਕੱਰੇ ਨੂੰ ਚਲਾਉਣਾ ਉਹ ਵਿਚਾਰਾ ਜਿਹੜੀਆਂ ਹੋਣੀਆਂ ਚਾਹੀਦੀਆਂ ਤੇ ਉਹਦੇ ਤਹਿਤ ਕਿਤੇ ਵੀ ਕੋਈ ਨੀਵਾ ਪਾਣਾ ਹੁੰਦਾ ਜਾਂ ਦੂਦੇ ਤੇ ਆਪਾਂ ਨੂੰ ਵਿਚਾਰ ਰੱਖਣਾ ਪੈਂਦਾ ਹੈ। ਇਹ ਸਭ ਇੱਕ ਨਾ ਗਿਆਨੀਆਂ ਦੇ ਸਪੋਰਟ ਪਰ ਲਗਾਤਾਰ ਸਵਾਲ ਚੱਕੇ ਜਾ ਰਹੇ ਆ। ਤੁਹਾਡੀ ਨੰਬਰ ਵੱਡੇ ਇਜ਼ਦਾਮ ਲਾ। ਸ਼੍ਰੋਮਣੀ ਕਾਲਜ ਦੇ ਭਰਤੀ ਨੂੰ ਨਾ ਉਹਨੂੰ ਗੋਗਸ ਦੱਸਿਆ ਗਿਆ। ਇਹ ਵੀ ਇਸ਼ਾਰਾ ਕੀਤਾ ਗਿਆ ਕਿ ਸੁਪੀਰ ਬਾਦਲ ਦੀ ਪ੍ਰਧਾਨਗੀ ਬਚਾਉਣ ਲਈ ਜਿਹੜਾ ਗੋਗਸ ਭਰਤੀ ਕੀਤੀ ਜਾ ਰਹੀ ਹੈ। ਬਿਲਕੁਲ ਗਲਤ ਹੈ ਜੀ। ਜਿਹੜੀ ਭਰਤੀ ਹੈਗੀ ਉਹ ਬਿਲਕੁਲ ਨਿਯਮ ਦੇ ਅਨੁਸਾਰ ਹੋ ਰਹੀ ਹੈ। ਜਿਵੇਂ ਦੱਸਿਆ ਗਿਆ ਇੱਕ ਹੁੰਦੀ ਹੈ ਇੱਕ ਤਰੀਕਾ ਹੁੰਦਾ ਭਰਤੀ ਕਰਨ ਦਾ ਉਹ ਸਾਰਾ ਕੁਝ ਚੱਲ ਰਿਹਾ ਹੈ। ਇਦੇ ਨਾਲ ਮੈਂ ਤੁਹਾਨੂੰ ਇੱਕ ਹੋਰ ਦੱਸ ਦੇਣਾ ਕਿ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਜੀ ਉੱਤੇ ਜਿਹੜੇ ਦੋਸ਼ ਲੱਗੇ ਸਨ ਕਿਉਂਕਿ ਆਪਾਂ ਉਦੋਂ ਪ੍ਰੈਸ ਕਾਨਫਰੰਸ ਨਹੀਂ ਕਰ ਸਕਿਆ ਜਲਦੀ ਕਿਤੇ ਜਾਣਾ ਸੀ ਸੋ ਜਿਹੜੀ ਮੀਟਿੰਗ ਹੋਈ ਸੀ 10 ਫਰਵਰੀ ਵਾਲੇ ਦਿਨ ਉਹਦੇ ਵਿੱਚ ਰਿਪੋਰਟ ਦੇ ਜਿਹੜੇ ਅਹਿਮ ਤੱਥ ਹੈਗੇ ਨੇ ਉਹ ਸੇ ਤੁਹਾਨੂੰ ਦੱਸ ਦਿੰਨੇ ਆ ਬਰੀਫ ਕਰਕੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਆਪਣੇ ਕੁੱਕਰਮਾ ਤੇ ਪਰਦਾ ਪਾਉਣ ਲਈ ਤੱਕਤ ਸ੍ਰੀ ਦਮਦਮਾ ਸਾਹਿਬ ਜੀ ਦੀ ਮਰਿਆਦਾ ਦੀਆਂ ਤਜੀਆਂ ਉਡਾਂਦੇ ਔਰ ਗੁਰਬਾਣੀ ਦੇ ਸ਼ਬਦ ਕੀਰਤਨ ਨੂੰ ਅੱਧ ਵਿਚਾਲੇ ਰੁਕਵਾ ਕੇ ਆਪਣਾ ਨਿੱਜੀ ਸਪਸ਼ਟੀਕਰਨ ਮਰਿਆਦਾ ਦੀ ਪਰਵਾਹ ਕੀਤੇ ਬਗੈਰ ਸਾਹਮਣੇ ਜਬਰੀ ਖੜੇ ਕਰਕੇ ਪੰਜ ਪਿਆਰੇ ਸਿੰਘ ਸਹਿਬਾਨ ਜਿਹੜੇ ਸਨ ਜੀ ਪੰਜ ਪਿਆਰਿਆਂ ਨੂੰ ਪੇਸ਼ ਕਰਕੇ ਪੰਜੋਂ ਪਿਆਰਿਆਂ ਦਾ ਕੋਰ અપਮਾਨ ਕੀਤਾ ਹੈ ਜਿੰਨਾ ਗੰਭੀਰ ਦੋਸ਼ਾਂ ਦਾ ਸਪਸ਼ਟੀਕਰਨ ਆਪਣੀ ਬਣਾਈ ਮਰਿਆਦਾ ਮੁਤਾਬਕ ਦੇ ਕੇ ਯਾਨੀ ਹਰਪ੍ਰੀਤ ਸਿੰਘ ਜੀ ਨੇ ਪੱਲਾ ਝਾੜ ਕੇ ਉਚਾੜਨ ਦੀ ਕੋਸ਼ਿਸ਼ ਕੀਤੀ ਉਹਨਾਂ ਵਿੱਚ ਵਿਦੇਸ਼ ਯਾਤਰਾਵਾਂ ਦੇ ਵਿੱਚ ਵੀ ਉਹ ਕਿਸੇ ਬੀਬੀ ਨੂੰ ਲੈ ਕੇ ਜਾਂਦੇ ਆਂ ਔਰ ਉਹਦੇ ਬਾਰੇ ਪੱਲਾ ਛਾੜਦੇ ਆਂ ਸਾਰਾ ਕੁਝ ਵੀ ਵਿਦੇਸ਼ ਜਾਣਾ ਤਰੀਕੇ ਨਾਲ ਲੈ ਕੇ ਜਾਣਾ ਆਪਣੀ ਨਜ਼ਦੀਕੀ ਰਿਸ਼ਤੇਦਾਰ ਬੀਬੀ ਨਾਲ ਜਿਹੜੇ ਜੋ ਵੀ ਇਹਨਾਂ ਦੇ ਸਨ ਜਿਹੜੀ ਸ਼ਿਕਾਇਤ ਆਈ ਸੀ ਗੁਰਪ੍ਰੀਤ ਸਿੰਘ ਜੀ ਵੱਲੋਂ ਉਹ ਗੰਭੀਰ ਜਿਹੜੇ ਦੋਸ਼ ਲੱਗੇ ਆਂ ਗੁਰੂ ਦੀ ਗੌਲਕ ਦਾ ਜਿਹੜਾ ਦਸਵੰਦ ਹੁੰਦਾ ਹੈ ਉਹਦੇ ਤਰੀਕੇ ਨਾਲ ਜੋ ਬਾਕੀ ਸਿੰਘ ਸਾਹਿਬ ਪਹਿਲਾਂ ਜਮਾ ਕਰਵਾਉਂਦੇ ਰਹੇ ਨੇ ਉਹ ਵੀ ਨਹੀਂ ਕਰਵਾਇਆ ਸੀ ਰਿਕਾਰਡ ਇਹ ਸਾਰਾ ਚੈੱਕ ਕੀਤਾ ਯਾਨੀ ਮਲ ਸਿੰਘ ਜੀ ਔਰ ਗਿਆਨੀ ਤਰਲੋਚਨ ਸਿੰਘ ਜੀ ਅਨੰਦਪੁਰ ਸਾਹਿਬ ਵਾਲੇ ਉਹ ਸਾਰੇ ਹੀ ਪਹਿਲਾਂ ਜਿਹੜਾ ਸੀ ਉਹ ਸ਼੍ਰੋਮ ਜਿਹੜਾ ਹੁੰਦਾ ਹੈ ਸੇਵਾ ਫਲ ਉਹ ਜਮ੍ਹਾਂ ਉੱਥੇ ਕਰਵਾਉਂਦੇ ਰਹੇ ਹੈਗੇ ਆ ਇਹ ਤੱਤ ਹਰਾਨੀ ਜਨਕ ਹਨ ਕੀ ਵਾਰ-ਵਾਰ ਸੰਪਰਕ ਕਰਨ ਦੇ ਬਾਅਦ ਵੀ ਯਾਨੀ ਹਰਪ੍ਰੀਤ ਸਿੰਘ ਜੀ ਨੇ ਆਪਣੇ ਪੱਖ ਪੇਸ਼ ਕਰਨ ਲਈ ਕਮੇਟੀ ਨਾਲ ਸਹਿਯੋਗ ਨਹੀਂ ਕੀਤਾ ਉਪਰੋਕਤ ਤੋਂ ਇਲਾਵਾ ਸਿੰਘ ਸਹਿਬਾਨਾ ਦੇ ਰੁਤਬੇ ਤੇ ਹੁੰਦੇ ਹੋਏ ਮਰਿਆਦਾ ਦੀ ਉਲੰਘਣਾ ਕਰਨੀ ਪਤਿਤ ਪਰਿਵਾਰਾਂ ਦੇ ਆਨੰਦਕਾਰਜਾਂ ਦੀਆਂ ਅਰਦਾਸਾਂ ਕਰਨੀਆਂ ਇੱਕ ਹੋਰ ਗੰਭੀਰ ਦੋਸ਼ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਹੁੰਦੇ ਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਨਿਰਾਦਰ ਅਤੇ ਬੇਦਬੀਆ ਦੀਆਂ ਘਟਨਾਵਾਂ ਦੀਆਂ ਗੰਭੀਰ ਗੰਭੀਰ ਸ਼ਿਕਾਇਤਾਂ ਮਿਲਣ ਅਤੇ ਤੱਥ ਸਾਹਮਣੇ ਆ ਜਾਣ ਤੋਂ ਬਾਅਦ ਵੀ ਨਜ਼ਰ ਅੰਦਾਜ਼ ਕਰਕੇ ਆਪਣੀ ਜ਼ਿੰਮੇਵਾਰੀ ਨਹੀਂ ਨਭਾਈ। ਉਪਰੋਕਤ ਤੋਂ ਇਲਾਵਾ ਹੋਰ ਬਹੁਤ ਸਾਰੇ ਗੁਨਾਹ ਵਿਸਤਾਰਜਨਕ ਰਿਪੋਰਟ ਵਿੱਚ ਦਰਜ ਹਨ ਬਿਰਕ ਸਾਹਿਬ ਇੱਕ ਤੁਹਾਡੇ ਬਾਰੇ ਉਹਨਾਂ ਦੀ ਜਿਹੜੀ ਸ਼ਬਦਾਵਲੀ ਉਹ ਕਹਿੰਦੇ ਜੀ ਇਹਨਾਂ ਦਾ ਕਰਨਾਲ ਦੇ ਵਿੱਚ ਮੁੱਤ ਲੱਗਣਾ ਚਾਹੀਦਾ ਹੈ ਹਰਿਆਣਾ ਕਮੇਟੀ ਦੇ ਲਈ ਤੁਹਾਨੂੰ ਜ਼ਿੰਮੇਵਾਰ ਦੱਸਿਆ ਬਹੁਤ ਸਾਰੇ ਘਪਲਿਆਂ ਦਾ ਜ਼ਿਕਰ ਕੀਤਾ ਉਹਦੇ ਬਾਰੇ ਤੁਹਾਡਾ ਕੀ ਦੇਖੋ ਐਂਜ ਹੈਗਾ ਜੀ ਮੈਂ ਤੁਹਾਨੂੰ ਇਹ ਦੇਖੋ ਜੋ ਵੀ ਹੈਗਾ ਸਾਰਾ ਕੁਝ ਇੱਕ ਸਬਕਮੇਟੀ ਹੈ ਜਿਵੇਂ ਆਪਾਂ ਹੁਣੇ ਮੀਟਿੰਗ ਕਰ ਰਹੇ ਹਾਂ ਸਾਰੇ ਆਪਾਂ ਮੈਂਬਰ ਸਾਹਿਬਾਨ ਅੰਤਰੀਂ ਕਮੇਟੀ ਦੇ ਵਿੱਚ ਜਦੋਂ ਕੋਈ ਚੀਜ਼ ਪਾਸ ਹੋ ਜਾਂਦੀ ਹੈ ਉਹ ਪਾਸ ਹੋਣ ਤੋਂ ਬਾਅਦ ਫਿਰ ਉਹਦੀ ਸਬ ਕਮੇਟੀ ਬਣਦੀ ਹੈ ਪਰਚੇਸ ਕਮੇਟੀਆਂ ਹੁੰਦੀਆਂ ਨੇ ਹੋਰ ਕਮੇਟੀਆਂ ਹੁੰਦੀਆਂ ਇੱਕ ਨਿਯਮ ਹੁੰਦਾ ਹੈ ਇੱਕ ਨਿਯਮ ਦੇ ਅਨੁਸਾਰੀ ਸਾਰੀ ਪਰਚੇਸ ਜਾਂ ਜੋ ਕੁਝ ਵੀ ਹੈ ਉਹ ਪਰਚੇਸ ਉਹਦੇ ਮੁਤਾਬਕ ਹੁੰਦਾ ਹੈਗਾ ਸੋ ਇਹ ਇਲਜ਼ਾਮ ਲਗਾਣੇ ਬੜੇ ਸੌਖੇ ਹੁੰਦੇ ਆਂ ਲੇਕਿਨ ਇਲਜ਼ਾਮਾਂ ਨੂੰ ਪ੍ਰੂਫ ਕਰਨਾ ਇਲਜ਼ਾਮ ਤੇ ਕਿਸੇ ਤੇ ਵੀ ਕੋਈ ਲਾ ਸਕਦਾ ਹੈ ਲੇਕਿਨ ਜਿੱਦੇ ਚੋ ਸੱਚ ਕਿੰਨਾ ਹੈਗਾ ਉਹ ਸੱਚ ਜਿਹੜਾ ਹੈਗਾ ਉਹ ਸਾਹਮਣੇ ਆਣਾ ਇੱਕ ਹੋਰ ਚੀਜ਼ ਹੁੰਦੀ ਹੈ ਜਿਹੜੀ ਸਾਹਿਬ ਜਿਹੜੀ ਕਹਿੰਦੇ ਜੋ ਬਹਿਰੀ ਦੇ ਵਿੱਚ ਦੇ ਪਏ ਉਹ ਵਿਦੇਸ਼ ਨਾਲ ਜਾਂ ਹਾਂਜੀ ਉਹ ਬੀਬੀ ਦੇ ਨਾਲ ਕੋਈ ਗੱਲਬਾਤ ਬਈ ਹੋ ਰਿਹਾਡ ਹੋਇਆ ਤੇ ਬਿਆਨ ਜੀ ਨਹੀਂ ਉਹਨਾਂ ਦੇ ਰਿਕਾਰਡ ਅਸੀਂ ਇੰਜ ਨਹੀਂ ਬਿਆਨ ਕਰ ਸਕਦੇ ਕਿਉਂਕਿ ਉਹ ਇੱਕ ਮਾਮਲਾ ਦੂਸਰਾ ਹੈ ਠੀਕ ਹੈ ਨਾ ਲੇਕਿਨ ਉਹਦੀਆਂ ਜਿਹੜੀਆਂ ਫੋਟੋਗ੍ਰਾਫਸ ਜਿਹੜਾ ਹੋਰ ਕੁਝ ਹੈ ਤਸਵੀਰਾਂ ਹੈਗੀਆਂ ਉਹ ਸਾਰਾ ਕੋਈ ਸਾਡੇ ਕੋਲ ਹੈਗਾ ਮੈਂ ਇੱਕ ਬੇਨਤੀ ਹੈ ਜੀ ਇੱਕ ਬਿੰਦ ਕਹਣੀ ਇੱਕ ਮਿੰਟ ਜੀ ਬੀਬੀ ਦੀ ਜੇ ਆਪਾਂ ਗੱਲ ਨੂੰ ਇਹ ਬੀਬੀ ਸ਼੍ਰੋਮਣੀ ਕਮੇਟੀ ਦੀ ਮੁਲਾਜ਼ਮ ਸੀ ਤੇ ਧਾਰਮਿਕ ਅਧਿਆਪਕ ਸੀ ਇਹਨੂੰ ਇਹਨੂੰ ਪਤਾ ਲੱਗਾ ਕਿ ਗਿਆਨੀ ਹਰਪ੍ਰੀਤ ਸੁਖਰ ਨੇ ਆਪਣੀ ਸ਼ਬਾਸ਼ ਤੇ ਹਰਿਆਣਾ ਕਮੇਟੀ ਵਿੱਚ ਪਹੁੰਚ ਮੈਂ ਇਹਨੂੰ ਨਹੀਂ ਪਤਾ ਮੈਂ ਮੈਂ ਬੇਨਤੀ ਕਰਦਾ 1 ਮਿੰਟ ਲੈਣਾ ਜਿਹੜਾ ਕੱਲ ਦਾ ਹੀ ਈਸ਼ੂ ਆ ਦੇਖੋ ਕਿ ਗਿਆਨੀ ਹਰਦੀਪ ਸਿੰਘ ਨੇ ਆਪਣੇ ਭਾਸ਼ਣ ਦੇ ਵਿੱਚ ਇਹ ਗੱਲ ਕਹੀ ਆ ਕਿ ਸ਼ੂਨੀ ਕਮੇਟੀ ਲਟੇਰੀਆਂ ਦੀ ਜਮਾਤ ਆ ਕੱਲ ਕਿਹਾ ਉਹਨੇ ਜੇ ਇਸ ਬੰਦੇ ਨੇ 20 ਸਾਲ ਆਪ 30 ਸਾਲ ਆਪਣਾ ਟੱਬਰ ਪਾਲਿਆ ਹੋਵੇ ਗੁਰੂ ਦੀ ਗੋਦ ਨਾ ਪਾਲਿਆ ਹੋਵੇ ਤੇ ਇਡੀਆਂ ਪਦਮੀਆਂ ਨੇ ਤਿੰਨ ਤਰੱਕੀਆਂ ਲਈਆਂ ਹੋਣ ਤੇ ਹੈਡ ਗ੍ਰੰਥੀ ਮੌਸਰ ਹੋਵੇ ਤੋਂ ਉਤੋਂ ਬਾਅਦ ਦਮਦਾਰ ਸਾਹਿਬ ਜਾਵੇ ਤੇ ਫਿਰ ਦਮਦਾਰ ਸਾਹਿਬ ਦਾ ਜਗਹਿਦਾ ਲੱਗੇ ਫਿਰ ਕਾਜ ਕਰਦਾ ਕਾਜ ਕਰੀ ਜਾਂਦੇ ਹਾਂ ਮੈਂ ਕਿੰਨੇ ਜੀ ਹਾਂਜੀ ਲਾਇਆ ਕਿੰਨੇ ਮੇਰੀ ਬੇਟੀ ਸੁਣੋ ਮੈਂ ਮੇਰੀ ਜੀ ਮੇਰੀ ਬੇਂਤੀ ਹੈ ਨਾ ਉਹਨੂੰ ਸੁਣੋ ਤੇ ਉਹਨਾਂ ਨੇ ਉਹਨਾਂ ਨੇ ਇੰੀਆਂ ਸੁਆਮਾਂ ਲੈਣ ਦੇ ਬਾਵਜੂਦ 30 ਸਾਲ ਗੁਰੂ ਦੀ ਗੋਦ ਦੇ ਨਾਲ ਆਪਣਾ ਟੱਬਰ ਪਾਲਨਾ ਤੇ ਅੱਜ ਕਹਿਣਾ ਲਟੇਦਿਆ ਪਹਿਲਾਂ ਨਹੀਂ ਕਿਹਾ ਮਹੀਨਾ ਪਹਿਲਾਂ ਪਤਾ ਕਿਉਂ ਨਹੀਂ ਕਿਹਾ 30 ਸਾਲ ਕਿਉਂ ਨਹੀਂ ਕਿਹਾ ਇਹਦਾ ਅਸੀਂ ਜਵਾਬ ਮੰਗਦੇ ਆ ਵਾਹਿਦ ਜੀ ਦਾ ਖਾਲਸਾ ਵਾਹਿਦ ਜੀ ਮਿਹਰਬਾਨੀ